ਸਾਵਣ ਮਹੀਨੇ ਦੀ ਸ਼ੁਰੂਆਤ ਦੇ ਨਾਲ ਹੀ ਕਾਵੜ ਯਾਤਰਾ ਸ਼ੁਰੂ ਹੋ ਜਾਂਦੀ ਹੈ, ਪਰ ਕੀ ਕਾਵੜ ਯਾਤਰਾ ਦੇ ਦੌਰਾਨ ਲੋਕਾਂ ਦੇ ਨਾਲ, ਖਾਸ ਕਰਕੇ ਕੁੜੀਆਂ ਦੇ ਨਾਲ ਬਦਤਮੀਜ਼ੀ ਕਰਨਾ, ਬਦਸਲੂਕੀ ਕਰਨਾ ਸਹੀ ਹੈ? ਤਸਵੀਰਾਂ ਵੇਖ ਕੇ ਤੁਸੀਂ ਵੀ ਹੈਰਾਨ ਰਹਿ ਜਾਓਗੇ ਕਿ ਇੱਕ ਮਹਿਲਾ ਜਿਸ ਨੂੰ ਕਿੰਜ ਕੁੱਟਿਆ ਜਾ ਰਿਹਾ, ਵਾਲ ਖਿੱਚੇ ਜਾ ਰਹੇ ਨੇ, ਉਸ ਨੂੰ ਘਸੀਟਿਆ ਜਾ ਰਿਹਾ ਸੜਕ ਤੇ। ਤੇ ਤਸਵੀਰਾਂ ਜਿਹੜੀਆਂ ਕਿਤੇ ਹੋਰ ਦੀਆਂ ਨਹੀਂ, ਕਾਵੜ ਯਾਤਰਾ ਦੇ ਦੌਰਾਨ ਦੀਆਂ ਨੇ। ਤਾਂ ਨਾਰਥ ਇੰਡੀਆ ਦੇ ਵਿੱਚ ਇਸ ਵੇਲੇ ਕਾਵੜ ਯਾਤਰਾ ਜਿਹੜੀ ਹੈ ਉਹ ਚੱਲ ਰਹੀ ਹੈ, ਜਿੱਥੇ ਭੋਲੇ ਬਾਬਾ ਦੇ ਭਗਤ ਕਾਵੜੀਆ ਲੈ ਕੇ ਹਰਿਦੁਆਰ ਜਾ ਰਹੇ ਨੇ ਤੇ ਭੋਲੇ ਬਾਬਾ ਦਾ ਅਭਿਸ਼ੇਕ ਹੋ ਰਿਹਾ। ਪਰ ਇਸੇ ਵਿਚਾਲੇ ਐਸੀ ਆਸਥਾ, ਐਸੀ ਸ਼ਰਧਾ, ਐਸੀ ਭਗਤੀ ਦਾ ਕੀ ਕਰਨਾ ਹੈ ਜੋ ਕਿਸੇ ਇਨਸਾਨ ਨੂੰ ਪੈਰਾਂ ਦੇ ਹੇਠਾਂ ਰੌਂਦ ਦੇਵੇ। ਤਾਂ ਅਜਿਹੀਆਂ ਕੁਝ ਤਸਵੀਰਾਂ, ਇੱਕ ਮਹਿਲਾ ਦੇ ਨਾਲ ਕਿੰਜ ਬਦਸਲੂਕੀ ਹੋ ਰਹੀ ਹੈ, ਵਾਲ ਉਸਦੇ ਖਿੱਚੇ ਗਏ ਨੇ, ਉਸਨੂੰ ਵਾਲਾਂ ਤੋਂ ਪਕੜ ਕੇ ਘਸੀਟਿਆ ਗਿਆ ਤੇ ਉਸਦੀ ਜੰਮ ਕੇ ਮਾਰਕੁੱਟ ਹੋਈ ਹੈ। ਪਰ ਕੀ ਆਸਥਾ ਨੂੰ ਇੰਜ ਵੇਖਿਆ ਜਾ ਸਕਦਾ ਹੈ? ਇਹੀ ਕਾਵੜ ਯਾਤਰੀ ਜਿਹੜੇ ਨੇ ਇਹ ਭੋਲੇ ਬਾਬਾ ਦੇ ਭਗਤ ਨੇ ਜਾਂ ਫਿਰ ਭਗਤਾਂ ਦੇ ਰੂਪ ਦੇ ਵਿੱਚ ਗੁੰਡੇ ਨੇ? ਹਾਲਾਂਕਿ ਇਹ ਤਸਵੀਰਾਂ ਆਮ ਹੀ ਹੋ ਗਈਆਂ ਨੇ, ਕਿਤੇ ਕੁੱਟਮਾਰ ਹੋ ਰਹੀ ਹੈ ਤੇ ਕਿਤੇ ਗੱਡੀਆਂ ਦੀ ਭੰਨਤੋੜ ਕੀਤੀ ਜਾ ਰਹੀ ਹੈ।
बीबी के ड्रामे कर रही है यहाँ पर। दारू बीबी मार मार गोली इसमें और चले जा यहाँ से। दारू बीबी के मार।
ਸਾਵਣ ਮਹੀਨੇ ਦੀ ਸ਼ੁਰੂਆਤ ਦੇ ਨਾਲ ਹੀ ਕਾਵੜ ਯਾਤਰਾ ਸ਼ੁਰੂ ਹੋ ਜਾਂਦੀ ਹੈ, ਪਰ ਕੀ ਕਾਵੜ ਯਾਤਰਾ ਦੇ ਦੌਰਾਨ ਲੋਕਾਂ ਦੇ ਨਾਲ, ਖਾਸ ਕਰਕੇ ਕੁੜੀਆਂ ਦੇ ਨਾਲ ਬਦਤਮੀਜ਼ੀ ਕਰਨਾ, ਬਦਸਲੂਕੀ ਕਰਨਾ ਸਹੀ ਹੈ? ਤਸਵੀਰਾਂ ਵੇਖ ਕੇ ਤੁਸੀਂ ਵੀ ਹੈਰਾਨ ਰਹਿ ਜਾਓਗੇ ਕਿ ਇੱਕ ਮਹਿਲਾ ਜਿਸ ਨੂੰ ਕਿੰਜ ਕੁੱਟਿਆ ਜਾ ਰਿਹਾ, ਵਾਲ ਖਿੱਚੇ ਜਾ ਰਹੇ ਨੇ, ਉਸ ਨੂੰ ਘਸੀਟਿਆ ਜਾ ਰਿਹਾ ਸੜਕ ਤੇ। ਤੇ ਤਸਵੀਰਾਂ ਜਿਹੜੀਆਂ ਕਿਤੇ ਹੋਰ ਦੀਆਂ ਨਹੀਂ, ਕਾਵੜ ਯਾਤਰਾ ਦੇ ਦੌਰਾਨ ਦੀਆਂ ਨੇ। ਤਾਂ ਨਾਰਥ ਇੰਡੀਆ ਦੇ ਵਿੱਚ ਇਸ ਵੇਲੇ ਕਾਵੜ ਯਾਤਰਾ ਜਿਹੜੀ ਹੈ ਉਹ ਚੱਲ ਰਹੀ ਹੈ, ਜਿੱਥੇ ਭੋਲੇ ਬਾਬਾ ਦੇ ਭਗਤ ਕਾਵੜੀਆ ਲੈ ਕੇ ਹਰਿਦੁਆਰ ਜਾ ਰਹੇ ਨੇ ਤੇ ਭੋਲੇ ਬਾਬਾ ਦਾ ਅਭਿਸ਼ੇਕ ਹੋ ਰਿਹਾ। ਪਰ ਇਸੇ ਵਿਚਾਲੇ ਐਸੀ ਆਸਥਾ, ਐਸੀ ਸ਼ਰਧਾ, ਐਸੀ ਭਗਤੀ ਦਾ ਕੀ ਕਰਨਾ ਹੈ ਜੋ ਕਿਸੇ ਇਨਸਾਨ ਨੂੰ ਪੈਰਾਂ ਦੇ ਹੇਠਾਂ ਰੌਂਦ ਦੇਵੇ। ਤਾਂ ਅਜਿਹੀਆਂ ਕੁਝ ਤਸਵੀਰਾਂ, ਇੱਕ ਮਹਿਲਾ ਦੇ ਨਾਲ ਕਿੰਜ ਬਦਸਲੂਕੀ ਹੋ ਰਹੀ ਹੈ, ਵਾਲ ਉਸਦੇ ਖਿੱਚੇ ਗਏ ਨੇ, ਉਸਨੂੰ ਵਾਲਾਂ ਤੋਂ ਪਕੜ ਕੇ ਘਸੀਟਿਆ ਗਿਆ ਤੇ ਉਸਦੀ ਜੰਮ ਕੇ ਮਾਰਕੁੱਟ ਹੋਈ ਹੈ। ਪਰ ਕੀ ਆਸਥਾ ਨੂੰ ਇੰਜ ਵੇਖਿਆ ਜਾ ਸਕਦਾ ਹੈ? ਇਹੀ ਕਾਵੜ ਯਾਤਰੀ ਜਿਹੜੇ ਨੇ ਇਹ ਭੋਲੇ ਬਾਬਾ ਦੇ ਭਗਤ ਨੇ ਜਾਂ ਫਿਰ ਭਗਤਾਂ ਦੇ ਰੂਪ ਦੇ ਵਿੱਚ ਗੁੰਡੇ ਨੇ? ਹਾਲਾਂਕਿ ਇਹ ਤਸਵੀਰਾਂ ਆਮ ਹੀ ਹੋ ਗਈਆਂ ਨੇ, ਕਿਤੇ ਕੁੱਟਮਾਰ ਹੋ ਰਹੀ ਹੈ ਤੇ ਕਿਤੇ ਗੱਡੀਆਂ ਦੀ ਭੰਨਤੋੜ ਕੀਤੀ ਜਾ ਰਹੀ ਹੈ।
पी पी के ड्रामे कर रही है यहाँ पर। दारू पी पी मार, मार गोली इसमें और चले जा यहाँ से। दारू पी पी के मार।